ਬਾਪੂ, ਇੱਕ ਮਿੰਟ ਦਿਖਾਇਓ। ਬਾਪੂ ਜੀ ਦੇ ਜੇ ਪੈਰ ਦੇਖੋ ਕਿੰਨੇ ਗਲੇ ਪਏ ਨੇ। ਕਿੰਨੇ ਦਿਨ ਚ ਹੋਇਆ ਭਾਈ ਸਾਹਿਬ ਇਹ?
12 ਦਿਨ, ਵੱਧ ਤੋਂ ਵੱਧ 15 ਦਿਨਾਂ ਦੇ ਵਿੱਚ ਹੀ।
15 ਦਿਨਾਂ ਦੇ ਵਿੱਚ ਇੰਨੇ ਭਿਆਨਕ ਬੈੱਡ ਸੋਰ ਹੋ ਜਾਂਦੇ। ਪਿੱਛੇ ਵੀ ਸਾਰਾ ਸਰੀਰ ਭਰਿਆ ਪਿਆ ਹੈ, ਪਿੱਠ ਵਗੈਰਾ ਸਾਰੀ ਭਰੀ ਪਈ ਹੈ, ਪੂਰੀ ਬਾਡੀ ਜ਼ਖਮਾਂ ਨਾਲ ਭਰੀ ਪਈ ਹੈ। ਹੁਸ਼ਿਆਰਪੁਰ ਦੇ ਨਾਲ ਕਿਹੜਾ ਪਿੰਡ ਹੈ?
ਪਿੰਡ ਸੰਦਰਾ ਸੋਢੀਆਂ ਜੀ।
ਸੰਦਰਾ ਸੋਢੀਆਂ। ਮੈਂ ਤਾਂ ਹੀ ਕਹਿ ਰਿਹਾ, ਪਲੀਜ਼ ਆਪਣੇ ਵੀਡੀਓਜ਼ ਨਾ ਸ਼ੇਅਰ ਕਰਨ ਦੀ ਅਹਿਮੀਅਤ ਜ਼ਰੂਰ ਸਮਝਿਓ। ਜੇ ਤੁਸੀਂ ਪਹੁੰਚਾਉਂਦੇ ਹੋ ਅੱਗੇ ਅੱਗੇ, ਤਾਂ ਹੀ ਪੇਸ਼ੈਂਟ ਸਾਡੇ ਤੱਕ ਪਹੁੰਚ ਪਾਉਂਦੇ ਆ। ਐਜ਼ ਅ ਟੀਮ ਅਸੀਂ ਔਰ ਤੁਸੀਂ ਨਾ ਇੱਕ ਆਨਲਾਈਨ ਟੀਮ ਦੀ ਤਰ੍ਹਾਂ ਸਹਿਯੋਗ ਕਰਦੇ ਹਾਂ। ਬਾਪੂ ਜੀ ਨੂੰ ਨਿਭਾਵਾਂਗੇ ਹਲੇ। ਬਾਪੂ ਜੀ, ਕਿਆ ਉਮਰ ਹੈ ਆਪਣੀ? ਉਮਰ ਕਿਆ ਜੀ ਆਪਣੀ?
61 ਤੋਂ
61 ਸਾਲ ਦੇ। ਹਾਂ।
ਘਬਰਾਉਣਾ ਨਹੀਂ, ਕੋਈ ਗੱਲ ਨਹੀਂ, ਹੁਣ ਬਾਬਾ ਸੁੱਖ ਰੱਖੇ, ਠੀਕ ਹੋ ਜਾਣਾ, ਤੂੰ ਘਬਰਾਉਣਾ ਨਹੀਂ।
ਬਾਬਾ, 61 ਸਾਲ ਦਾ ਜਨਮ ਹੈ ਸਮਾਪਤ ਦਾ।
ਅੱਛਾ।
62 ਸ਼ੁਰੂ ਦਾ।
62 ਸ਼ੁਰੂ ਦਾ। ਸੱਟ ਕਿਵੇਂ ਵੱਜੀ ਸੀ?
ਸੱਟ ਜੀ, ਮੈਂ ਪੱਠੇ ਲੈਣ ਗਿਆ ਸੀਗਾ।
ਹਾਂ।
ਉਹ ਨਾਲ ਦਾ ਕਹਿੰਦਾ ਫਿਊਜ਼ ਲਾ ਦੇ, ਫਿਊਜ਼ ਲਾਉਣ ਲੱਗੇ ਸ਼ਾਰਟ ਲੱਗ ਗਿਆ।
ਟਰਾਂਸਫਾਰਮ ਤੋਂ ਡਿੱਗ ਗਿਆ। ਇਹ ਜੋ ਸੱਟ ਹੈ ਨਾ, ਸਭ ਤੋਂ ਜ਼ਿਆਦਾ ਉਹਨਾਂ ਪੇਸ਼ੈਂਟਾਂ ਦੇ ਵੱਜਦੀ ਹੈ ਜੋ ਕੰਮ ਕਰਦੇ ਨੇ ਲੈਂਟਰ ਦਾ, ਲੈਂਟਰ ਤੋਂ ਗਿਰ ਜਾਂਦੇ ਨੇ ਜਾਂ ਬਿਜਲੀ ਦਾ ਝਟਕਾ ਲੱਗ ਜਾਂਦਾ ਹੈ। 80 ਤੋਂ 90% ਜੋ ਪੇਸ਼ੈਂਟ ਹੁੰਦੇ ਆ, ਇਹ ਉਹਨਾਂ ਦੇ ਸੱਟ ਵੱਜਦੀ ਹੈ। ਪਲੀਜ਼ ਆਪਣੀ ਸੇਵਾ ਦੇ ਮੁੱਲ ਜ਼ਰੂਰ ਜਾਣਿਓ। ਤੁਹਾਡੇ ਵੀਡੀਓ ਸ਼ੇਅਰ ਕਰਨੇ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਅੰਦਰ ਲੈ ਕੇ ਜਾਣਾ, ਇੱਥੇ ਨਵਾਉਣਾ ਹੈ? ਅੰਦਰਲੇ ਬਾਥਰੂਮ 'ਚ ਇੱਥੇ। ਚਲੋ, ਪਲੀਜ਼ ਜ਼ਰੂਰ ਜੁੜੋ। ਜ਼ਿਲ੍ਹਾ ਮੋਹਾਲੀ ਦੇ ਵਿੱਚ ਖਰੜ ਦੇ ਵਿੱਚ ਖੜੇ ਆ। ਸਾਰੇ ਹਾਲ, ਤਿੰਨ ਹਾਲ ਇੱਕ ਫਲੋਰ ਤੇ ਹੁੰਦੇ ਆ, ਤਿੰਨੋਂ ਹਾਲ ਸਾਡੇ ਫੁੱਲ ਨੇ। ਔਰ ਇਹ ਚਾਰ ਮੰਜ਼ਲੀ ਬਿਲਡਿੰਗ ਹੈ, ਚੌਥੀ ਔਰ ਤੀਜੀ ਮੰਜ਼ਿਲ ਬਣ ਰਹੀ ਹੈ। ਸਾਨੂੰ ਸੰਗਤ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਦਰਸ਼ਨ ਬਾਪੂ ਜੀ ਨੂੰ 22 ਸੈਕਟਰ ਗੁਰਦੁਆਰਾ ਸਾਹਿਬ ਇਹਨਾਂ ਨੇ 24-25 ਸਾਲ ਸੇਵਾ ਕੀਤੀ ਹੈ। ਕੀੜੇ ਪਏ ਹੋਏ ਸੀ ਬਹੁਤ ਭਿਆਨਕ ਰੂਪ ਦੇ ਵਿੱਚ, ਜਦ ਇਹਨਾਂ ਨੂੰ ਲੈ ਕੇ ਆਏ ਆ। ਹੁਣ ਤਾਂ ਕੀੜੇ ਤੇ ਕਿਆ, ਹੁਣ ਤਾਂ 99% ਜ਼ਖਮ ਇਹਨਾਂ ਦਾ ਬਿਲਕੁਲ ਠੀਕ ਹੋ ਚੁੱਕਿਆ ਹੈ। ਇਹ ਭਾਈ ਸਾਹਿਬ 6 ਫੇਜ਼ ਮੋਹਾਲੀ ਤੋਂ ਸੀਗੇ? ਹਾਂ, ਤੁਹਾਡੇ ਕੀੜੇ ਨਿਕਲ ਗਏ ਪੂਰੇ?
ਹਾਂਜੀ, ਨਿਕਲ ਗਏ।
ਹੈਂ? ਜ਼ਖਮ ਕਿੱਦਾਂ ਹੈ?
ਜ਼ਖਮ ਪਹਿਲਾਂ ਭਰ ਗਿਆ ਜੀ।
ਅੱਗੇ ਨਾਲੋਂ ਭਰ ਰਹੇ?
ਹਾਂਜੀ।
ਪੂਰੀ ਲੱਤ ਖਰਾਬ ਹੈ, ਦਿਖਾਓ ਭੈਣ ਜੀ, ਪੂਰੀ ਲੱਤ ਖਰਾਬ ਹੈ, ਪੂਰੇ ਕੀੜੇ ਕੀੜੇ ਨਾ ਪੂਰੇ ਬਾਹਰ ਨਿਕਲ ਰਹੇ ਸੀ ਜਦੋਂ ਪਹੁੰਚੇ ਸੀ, ਸਿਰਫ 3-4 ਦਿਨ ਪਹਿਲਾਂ ਦੀ ਗੱਲ ਹੈ। ਬਾਪੂ ਜੀ ਨੂੰ ਨਵ੍ਹਾਉਣ ਲੱਗੇ, ਪਹਿਲਾਂ ਨਵ੍ਹਾ ਕੇ ਫੇਰ ਅੰਦਰ ਸ਼ਿਫਟ ਕਰਾਂਗੇ। ਥੋੜ੍ਹਾ ਚੱਕ ਲਓ, ਨਵ੍ਹਾ ਉਹਨਾਂ ਨੇ ਆਪੇ ਦੇਣਾ। ਜੁੱਤੇ ਲਾਹ ਲਿਓ, ਪੈਂਟ ਫੋਲਡ ਕਰ ਲਓ, ਠੀਕ ਹੈ? ਹਾਂ, ਇੱਥੇ ਰੱਖ ਦਿਓ ਜੀ। ਸੰਗਤ ਤੋਂ ਸਹਿਯੋਗ ਮੰਗਦੇ ਹਾਂ, ਸਾਨੂੰ ਤੁਹਾਡੇ ਸਹਿਯੋਗ ਦੀ, ਸਾਥ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਸਾਨੂੰ ਸਹਿਯੋਗ ਕਰਿਓ। ਪੱਪੀ ਜੀ, ਕਿੰਨੇ ਮੰਜ਼ਲੀ ਲੈਂਟਰ ਹੈ ਇਹ?
ਇਹ ਤਿੰਨ ਮੰਜ਼ਿਲਾ ਜੀ।
ਤਿੰਨ ਮੰਜ਼ਲੀ ਲੈਂਟਰ ਉੱਪਰ ਜਾਣਾ ਹੈ। ਸਾਨੂੰ ਸਰੀਏ ਦੀ, ਸਾਨੂੰ ਸੀਮੈਂਟ ਦੀ, ਸਾਨੂੰ ਰੇਤਾ ਬਜਰੀ ਦੀ, ਬਿਜਲੀ ਦੇ ਸਮਾਨ ਦੀ, ਸੈਨੀਟਰੀ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਸਾਡਾ ਸਹਿਯੋਗ ਕਰਿਓ। ਸਾਡੇ ਵੀਡੀਓਜ਼ ਅੱਗੇ ਤੱਕ ਸ਼ੇਅਰ ਕਰਕੇ ਦਾਨੀ ਵੀਰ ਭੈਣਾਂ ਤੱਕ ਜ਼ਰੂਰ ਪਹੁੰਚਾਇਓ। ਜੋ ਸਾਡੇ ਕੋਲ ਪੇਸ਼ੈਂਟ ਪਹੁੰਚਦੇ ਆ, ਕੋਈ 10 ਸਾਲ, ਕੋਈ 20 ਸਾਲ, ਕੋਈ 5 ਸਾਲ ਕਮਰਿਆਂ 'ਚ ਬੰਦ ਹੁੰਦੇ ਆ, ਬਹੁਤ ਜ਼ਿਆਦਾ ਭਿਆਨਕ ਬੈੱਡ ਸੋਰਸ ਦੇ ਵਿੱਚ ਹੁੰਦੇ ਆ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਆਨਲਾਈਨ ਵੀਡੀਓ ਸਾਂਝਾ ਕਰਨਾ ਬਿਲਕੁਲ ਨਾ ਭੁੱਲਿਓ। ਸਿੱਧਾ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਿਯੋਗ ਕਰ ਪਾਓਗੇ। ਦਾਨੀ ਵੀਰ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜ਼ਿਲ੍ਹਾ ਮੋਹਾਲੀ ਦੇ ਵਿੱਚ ਪੈਂਦਾ ਹੈ, ਖਰੜ ਦੇ ਨੇੜੇ ਪਿੰਡ ਮਦਨਹੇੜੀ। ਇੱਥੇ ਪਹੁੰਚ ਕੇ ਆਪ ਹੱਥੀਂ ਸੇਵਾ ਕਰ ਸਕਦੇ ਹੋ।
ਸਾਨੂੰ ਪਲੀਜ਼ ਸਰੀਆ ਪਹੁੰਚਾ ਸਕਦੇ ਹੋ, ਸੀਮੈਂਟ ਪਹੁੰਚਾ ਸਕਦੇ ਹੋ, ਬਿਜਲੀ ਦਾ ਸਮਾਨ ਤੋਂ ਲੈ ਕੇ ਸੈਨੇਟਰੀ ਦਾ ਸਮਾਨ ਪਹੁੰਚਾ ਸਕਦੇ ਹੋ। ਜ਼ਰੂਰ ਸੇਵਾ ਦੇ ਵਿੱਚ ਸਹਿਯੋਗ ਕਰਿਓ। ਇਹੀ ਉਮੀਦ ਕਰਦੇ ਹਾਂ ਜੀ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।